ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਬਾਣੀ ਦੇ ਸ਼ਬਦ ਦੀ ਵਿਚਾਰ ਬਹੁਤ ਕਮਾਲ ਦੀ ਸਮਝਾਉਂਦੇ ਆ। ਇਹਨਾਂ ਸ਼ਬਦਾਂ ਨੂੰ ਸਮਝਣ ਵਾਸਤੇ ਕੁਝ ਕੁ ਵਿਚਾਰਾਂ ਆਪ ਨਾਲ ਪਹਿਲਾਂ ਦਾ ਸਾਂਝੀਆਂ ਕਰਾਂ ਕਿ ਜਿਵੇਂ ਮੰਨ ਲਓ ਜੰਗਲਾਂ ਦੇ ਵਿੱਚ ਕਈ ਥਾਵਾਂ ਤੇ ਜੜੀ ਬੂਟੀਆਂ ਨੇ ਤੇ ਉਹ ਮਨੁੱਖ ਦੇ ਸਰੀਰ ਵਾਸਤੇ ਬੜਾ ਅਸਰਦਾਇਕ ਹੁੰਦੀਆਂ ਨੇ। ਜਿਵੇਂ ਦਾ ਸਰੀਰ ਵਿੱਚ ਰੋਗ ਹੋਵੇ, ਉਹੋ ਜਿਹੀ ਹੀ ਵੈਦ ਜਿਹੜਾ ਜੰਗਲ ਵਿੱਚੋਂ ਦਵਾ ਬੂਟੀ ਲੱਭ ਕੇ ਮਨੁੱਖ ਦੇ ਸਰੀਰ ਦਾ ਭਲਾ ਕਰਦਾ। ਕੁਝ ਜੜੀਆਂ ਬੂਟੀਆਂ ਨੇ, ਕੁਝ ਫਲ ਹੁੰਦੇ ਨੇ। ਉਹ ਫਲ ਜਿਹੜੇ ਸਰੀਰ ਵਾਸਤੇ ਬੜੇ ਸੁਖਦਾਈ ਹੁੰਦੇ ਆ, ਕੁਝ ਫਲ ਸਰੀਰ ਦੇ ਦੁਖਦਾਈ ਵੀ ਹੁੰਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾਂਦੇ ਤੇ ਮਰਦਾਨਾ ਸਾਹਿਬ ਕਹਿੰਦੇ, ਮਹਾਰਾਜ ਭੁੱਖ ਲੱਗੀ ਬਹੁਤ ਜ਼ਿਆਦਾ ਤੇ ਰਾਹ ਵਿੱਚ ਅੱਕ ਦਾ ਛੋਟਾ ਜਿਹਾ ਬੂਟਾ ਆਇਆ। ਆ ਕਹਿੰਦੇ ਇਹਦੀਆਂ ਦੋ ਤਿੰਨ ਕੱਕੜੀਆਂ ਤੋੜ ਲਾ। ਆਂਦਾ ਮਹਾਰਾਜ ਆ ਕੌੜੀਆਂ ਜ਼ਹਿਰ ਨਾਲ ਭਰੀਆਂ ਅੱਕ ਦੀਆਂ ਕੱਕੜੀਆਂ ਖਵਾ ਕੇ ਮਾਰਨਾ ਮੈਨੂੰ। ਮਹਾਰਾਜ ਕਹਿੰਦੇ ਕੁਛ ਨਹੀਂ ਹੁੰਦਾ। ਆਹ ਸਤਿਗੁਰਾਂ ਨੇ ਆਪ ਆਪਣੇ ਹੱਥੀਂ ਤੋੜ ਕੇ ਨਾ ਚਾਰ ਕੱਕੜੀਆਂ ਮਰਦਾਨਾ ਸਾਹਿਬ ਨੂੰ ਫੜਾਤੀਆਂ, ਕਹਿੰਦੇ ਛਕ ਲਾ। ਉਹ ਹੈਰਾਨ ਸੀ, ਪਰ ਇਹ ਵੀ ਆਖਿਆ ਵੀ ਬਾਬੇ ਦਾ ਹੁਣ ਮਹਾਰਾਜ ਦਾ ਕਹਿਣਾ ਵੀ ਨਹੀਂ ਮੋੜਨਾ। ਉਹ ਛਕ ਲਈਆਂ ਤੇ ਉਹ ਬੜੀਆਂ ਮਿੱਠੀਆਂ ਲੱਗੀਆਂ। ਹੈਰਾਨ ਇਸ ਗੱਲੋਂ ਵੀ ਅੱਜ ਤੱਕ ਕਦੇ ਨਹੀਂ ਸੁਣਿਆ, ਨਾ ਕਦੇ ਹੋਇਆ, ਨਾ ਕਦੇ ਦੇਖਿਆ ਵੀ ਅੱਕ ਵੀ ਕਦੇ ਮਿੱਠਾ ਹੋ ਸਕਦਾ। ਪਤਾ ਨਹੀਂ ਕਿਉਂ ਇਹ ਕਿਉਂ ਮਿੱਠਾ ਹੈ। ਤੇ ਮਹਾਰਾਜ ਸਾਹਿਬ ਆਂਹਦੇ ਚੱਲ ਚੱਲੀਏ ਹੁਣ। ਉਹ ਅੱਗੇ ਤੁਰ ਪਏ, ਮਹਾਰਾਜ ਸਾਹਿਬ ਅਗਾਂਹ ਹੋ ਗਏ। ਮਰਦਾਨਾ ਸਾਹਿਬ ਉਹਨਾਂ ਨੇ ਮਗਰੋਂ ਛੇਤੀ ਛੇਤੀ ਦੋ ਹੋਰ ਤੋੜ ਲਈ, ਜੇਬ 'ਚ ਪਾ ਲਈ, ਚਲੇ ਗਏ। ਸੋਚ ਕੇ ਇਹ ਜੇਬ ਵਿੱਚ ਪਾਈਆਂ, ਜਦੋਂ ਹੁਣ ਦੁਬਾਰਾ ਭੁੱਖ ਲੱਗੇਗੀ ਤੇ ਫਿਰ ਛਕ ਲਵਾਂਗੇ। ਤੇ ਰਾਹ ਵਿੱਚ ਜਾਂਦਿਆਂ ਜਾਂਦਿਆਂ ਮਹਿਸੂਸ ਹੋਇਆ ਵੀ ਛਕ ਹੀ ਲੈਨੇ ਆ, ਕਿਤੇ ਬਾਬੇ ਨੂੰ ਪਤਾ ਲੱਗ ਗਿਆ ਤੇ ਗੁੱਸੇ ਹੋਵੇਗਾ। ਵਿਦਵਾਨ ਜਨ ਲਿਖਦੇ, ਕਹਿੰਦੇ ਵੀ ਮਰਦਾਨਾ ਸਾਹਿਬ ਨੇ ਜਿਹੜੀ ਆਪ ਕੱਕੜੀ ਤੋੜੀ ਸੀ ਨਾ, ਉਹ ਦੰਦੀ ਵੱਢੀ ਮਾੜੀ ਜਿਹੀ ਤੇ ਉਹ ਨਿਰਾ ਹੀ ਜ਼ਹਿਰ, ਐਡੀ ਕੌੜੀ ਜਿਵੇਂ ਗਸ਼ ਪੈਣ ਤੇ ਹੋ ਗਈ ਹੋਵੇ, ਇਹੋ ਜਿਹੀ ਹਾਲਤ ਹੋ ਗਈ। ਆਖਣ ਲੱਗਾ ਬਾਬਾ ਬਚਾ ਹੁਣ, ਮਰ ਚੱਲਿਆ ਮੈਂ ਤਾਂ।
ਇਹ ਸਤਿਗੁਰੂ ਮਹਾਰਾਜ ਪਾਤਸ਼ਾਹ ਨੇ ਕੋਈ ਬਖਸ਼ਿਸ਼ ਕੀਤੀ, ਉਪਾਅ ਕੀਤਾ ਤੇ ਮਰਦਾਨਾ ਸਾਹਿਬ ਦਾ ਸਾਹ ਸੌਖਾ ਹੋਇਆ। ਕੁੜੱਤਣ ਮੂੰਹੋਂ ਨਿਕਲੀ ਤੇ ਤੁਰੇ ਜਾਂਦਿਆਂ ਇੱਕ ਗੱਲ ਸਮਝ ਆ ਗਈ, ਬਾਬਾ ਇੱਕ ਜ਼ਿੰਦਗੀ ਦਾ ਤਜਰਬਾ ਨਵਾਂ ਹੋ ਗਿਆ। ਮਹਾਰਾਜ ਕਹਿੰਦੇ ਦੱਸ। ਕਹਿੰਦਾ ਮਹਾਰਾਜ ਜਿਹੜੀ ਤੇ ਦਾਤ ਸਤਿਗੁਰੂ ਤੁਹਾਡੇ ਹੱਥੋਂ ਮਿਲੀ ਹੋਵੇ ਨਾ, ਨਿਰੀ ਅੰਮ੍ਰਿਤ ਆ, ਤੇ ਜਿਹੜੀ ਚੋਰੀ ਕਰਕੇ ਖਾਧੀ ਜਾਏ ਨਿਰਾ ਜ਼ਹਿਰ ਆ। ਇੱਕ ਗੱਲ ਤੇ ਸਮਝ ਆ ਗਈ, ਤੁਸਾਂ ਮੈਨੂੰ ਉਸੇ ਹੀ ਬੂਟੇ ਚੋਂ ਤੋੜ ਕੇ ਆਪਣੇ ਹੱਥੀਂ ਦਿੱਤੇ ਸੀ ਉਹ ਕਕੜੀਆਂ, ਤੇ ਉਹ ਅੰਮ੍ਰਿਤ ਵਰਗੀਆਂ ਮਿੱਠੀਆਂ, ਮੈਂ ਮਗਰੋਂ ਤੁਹਾਡੇ ਤੋਂ ਮਗਰੋਂ ਤੋਰੀ ਚੋਰੀ ਕਰਕੇ ਤੋੜੀਆਂ, ਜਾਂ ਤੁਹਾਨੂੰ ਪਤਾ ਨਾ ਲੱਗਣ ਦਿੱਤਾ ਫਿਰ ਤੋੜੀਆਂ, ਪਰ ਉਹ ਨਿਰੀਆਂ ਕੌੜੀਆਂ ਜ਼ਹਿਰ ਨਾਲ ਭਰੀਆਂ। ਤੇ ਇਹ ਗੱਲ ਤੇ ਪੱਕਾ ਪਤਾ ਸਮਝ ਵਿੱਚ ਆ ਗਈ ਹੈ ਕਿ ਸਤਿਗੁਰੂ ਗਰੀਬ ਨਵਾਜ਼ ਸਾਹਿਬ ਜੀ ਜਿਹੜੀ ਦਾਤ ਸਤਿਗੁਰ ਦੇ ਹੱਥੋਂ ਨਹੀਂ ਨਾ ਮਿਲੀ ਉਹ ਨਿਰੀ ਜ਼ਹਿਰ ਆ, ਤੇ ਜਿਹੜੀ ਦਾਤ ਸਤਿਗੁਰੂ ਹੱਥੋਂ ਮਿਲੇ ਉਹ ਨਿਰੀ ਅੰਮ੍ਰਿਤ ਹੈ। ਕੁਝ ਫਲ ਸੁਖਦਾਇਕ ਹੁੰਦੇ ਨੇ, ਕੁਝ ਫਲ ਦੁਖਦਾਇਕ ਹੁੰਦੇ ਨੇ। ਕੁਝ ਫਲਾਂ ਨੂੰ ਖਾਈਏ ਤੇ ਜੀਵਨ ਅੰਦਰ ਰੋਗ ਪੈਦਾ ਹੋ ਜਾਂਦੇ, ਕੁਝ ਫਲਾਂ ਨੂੰ ਖਾਈਏ ਤੇ ਰੋਗ ਮੁੱਕ ਜਾਂਦੇ। ਪਰ ਇਹ ਵੀ ਵੇਖਣਾ ਪੈਂਦਾ ਰੁੱਤ ਕਿਹੜੀ ਹੈ, ਰੋਗ ਕਿਹੜਾ ਹੈ ਤੇ ਫਲ ਕਿਹੜਾ ਹੈ। ਰੋਗ ਜਿਹੋ ਜਿਹਾ ਹੋਵੇ ਉਸ ਰੋਗ ਨੂੰ ਕੱਟਣ ਵਾਸਤੇ ਫਲ ਖਾਣਾ ਪਵੇ ਤੇ ਦੁਨੀਆ ਖਾ ਲੈਂਦੀ, ਭਾਵੇਂ ਕੌੜਾ ਵੀ ਹੋਵੇ। ਤੇ ਜੇ ਹੁਣ ਮੰਨ ਲਓ ਕਿਸੇ ਨੂੰ ਡਾਇਬਟੀਜ਼ ਹੈ, ਕੋਈ ਕਹਿੰਦਾ ਮੈਨੂੰ ਸ਼ੂਗਰ ਹੈ, ਕੌੜੇ ਤੋਂ ਕੌੜਾ ਫਲ ਬੰਦਾ ਖਾਣ ਨੂੰ ਤਿਆਰ ਹੈ ਵੀ ਇਹ ਰੋਗ ਮੁੱਕ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਕੁਝ ਫਲ ਜਿਹੜੇ ਸਰੀਰ ਦਾ ਰੋਗ ਕੱਟਦੇ ਆ ਤੇ ਕੁਝ ਸਰੀਰ ਨੂੰ ਰੋਗ ਲਾਉਂਦੇ ਆ। ਪਰ ਗੱਲ ਇਹ ਹੈ ਵੀ ਵਕਤ ਕਿਹੜਾ, ਰੋਗ ਕਿਹੜਾ, ਸਮਾਂ ਕਿਹੜਾ ਤੇ ਫਲ ਕਿਹੜਾ, ਵੇਖਣਾ ਪਏਗਾ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਆ ਵੀ ਇੱਕ ਫਲ ਐਸਾ ਹੈ ਜਿਹੜਾ ਬਹੁਤ ਸੁਖਦਾਈ ਹੈ, ਉਹ ਫਲ ਖਾਣ ਦੇ ਨਾਲ ਕੁਝ ਰੋਗ ਮੁੱਕ ਜਾਂਦੇ ਨੇ। ਉਹ ਦੋ ਰੋਗ ਮੁੱਕਦੇ ਬੜੇ ਤਗੜੇ, ਇੱਕ ਹਉਮੈ ਦਾ ਰੋਗ, ਇੱਕ ਤ੍ਰਿਸ਼ਨਾ ਦਾ ਰੋਗ। ਜੇ ਹਉਮੈ ਹੈ ਤੇ ਫਿਰ ਭਾਵੇਂ ਇਹ ਜਿਹੜਾ ਸਤਿਗੁਰਾਂ ਨੇ ਫਲ ਕਿਹਾ ਇਹ ਜ਼ਰੂਰ ਛਕੀ, ਇਹ ਹਉਮੈ ਦਾ ਰੋਗ ਮੁਕਾ ਦੇਗਾ, ਜੜ੍ਹ ਤੋਂ ਮੁਕਾ ਦੇਗਾ। ਤ੍ਰਿਸ਼ਨਾ ਕਿਤੋਂ ਮੁੱਕਦੀ ਨਹੀਂ ਹੈ, ਰੋਗ ਲੱਗੀ ਹੋਈ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੋਗ ਮੁੱਕ ਜਾਏਗਾ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਬਾਣੀ 'ਚ ਸਮਝਾਇਆ ਵੀ ਤ੍ਰਿਸ਼ਨਾ ਵੀ ਇੱਕ ਰੋਗ ਹੈ ਤੇ ਹਉਮੈ ਵੀ ਇੱਕ ਰੋਗ ਹੈ। ਹਉਮੈ ਦੀਰਘ ਰੋਗ ਹੈ। ਇਹ ਰੋਗ ਹੈ, ਰੋਗਾਂ ਨੂੰ ਮਿਟਾਉਣ ਵਾਸਤੇ ਫਲ ਖਾਣਾ ਪੈਂਦਾ। ਕਈ ਵਾਰ ਉਹ ਫਲ ਵੀ ਖਾਣਾ ਪੈਂਦਾ ਜਿਹੜਾ ਬੜਾ।